ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਡਾਲਾ ਬਾਂਗਰ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ, ਮੇਜਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 7 ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਕੋਈ ਤਾਜ਼ੀ ਸੂਈ ਆ, ਕੋਈ ਗੱਭਣ ਤਿਆਰ ਆ ਤੇ ਕੋਈ ਬੱਚੇ ਤੋਂ ਬਿਨਾਂ ਆ। ਵੀਡੀਓ ਪੂਰੀ ਜ਼ਰੂਰ ਵੇਖਿਓ। ਇੱਕ ਤੁਹਾਨੂੰ ਆ ਕਾਫੀ ਚੰਗੇ ਕੱਦ ਕਾਠ 'ਚ ਇੱਕ ਐਰ ਸ਼ਹਿਰ ਵੈੜ ਵੀ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਹਰ ਵੀਡੀਓ 'ਚ ਬੇਨਤੀ ਇਹੀ ਹੁੰਦੀ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ ਤੇ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਵੇਚ ਗਿਆ ਮਾਲ ਉਦਣ ਵਾਲਾ ਫਿਰ?
ਉਹ ਮਾਲ ਵੇਖਿਆ ਵੀਰ ਜੀ, ਰੋਜ਼ ਵਿਕਦਾ ਜਾਂਦਾ। ਮੈਂ ਕੀ ਬੜਾ ਪਿਆਰ ਮਿਲਦਾ ਵੀਰਾਂ ਦਾ।
ਠੀਕ ਆ।
ਪੱਕੇ ਗਾਹਕ ਕੇ ਵੀਡੀਓ ਦੇਖਦੇ, ਤੁਹਾਡੀ ਵੀਡੀਓ ਕਦੋਂ ਪਏ।
ਠੀਕ ਆ।
ਇਦਾਂ ਦੇ ਵੀਰ ਲੱਗ ਗਏ ਆ।
ਸਾਨੂੰ ਵੀ ਕਈ ਵਾਰੀ ਫੋਨ ਆਉਂਦੇ ਆ, ਮੇਜਰ ਸਿੰਘ ਦੀ ਵੀਡੀਓ ਕਿੱਦੋਂ ਪੈਣੀ ਆ।
ਹਾਂਜੀ ਹਾਂਜੀ।
ਚਲੋ ਇਸ ਤਰ੍ਹਾਂ ਹੀ ਆ ਕਿ ਚਲੋ ਪ੍ਰੇਮ ਪਿਆਰ ਬਣਿਆ ਰਹੇ ਸਾਰਿਆਂ ਦੇ ਨਾਲ।
ਹਾਂਜੀ, ਬਣਿਆ ਰਿਹਾ, ਬਣਿਆ ਵਧੀਆ। ਹਾਂਜੀ ਹਾਂਜੀ।
ਭਾਵੇਂ ਇਹ ਆ ਵੀ ਚਲੋ ਆਪਣੇ ਕੋਲ ਭਾਵੇਂ ਜ਼ਿਆਦਾ ਮੁੱਲ ਵਾਲੀ, ਭਾਵੇਂ ਥੋੜੇ ਮੁੱਲ ਵਾਲੀ ਆ, ਗਾਹਕ ਤੇ ਚਲੋ ਹਰ ਤਰ੍ਹਾਂ ਦਾ ਹੁੰਦਾ, ਹਰ ਕੋਈ ਜ਼ਿਆਦਾ ਪੈਸੇ ਨਹੀਂ ਖਰਚਣ ਵਾਲਾ ਹੁੰਦਾ, ਹਰ ਕੋਈ
ਹਾਂਜੀ ਹਾਂਜੀ, ਹਰ ਕੋਈ ਆਪਣੇ ਮਰਜ਼ੀ, ਹਰ ਤਰ੍ਹਾਂ ਦਾ ਇੱਕੋ ਜਿਹਾ ਬੰਦਾ ਕੋਈ ਨਹੀਂ ਹੁੰਦਾ ਸਾਰੇ।
ਕਿਸੇ ਨੇ ਵੱਡੀ ਲੈਣੀ ਹੁੰਦੀ, ਕਿਸੇ ਨੇ ਛੋਟੀ ਲੈਣੀ ਹੁੰਦੀ ਆ।
ਹਾਂਜੀ, ਹਰ ਤਰ੍ਹਾਂ ਦੀ ਮਿਲੂਗੀ, ਵੱਡੀ ਮਿਲੂ, ਛੋਟੀ ਮਿਲੂਗੀ।
ਠੀਕ ਹੈ ਜੀ।
ਹਾਂਜੀ।
ਚਲੋ ਨਾਮ ਦੱਸ ਦਿਓ ਫਿਰ।
ਨਾ ਆਪਣਾ ਮੇਜਰ ਸਿੰਘ, ਪਿੰਡ ਵਡਾਲਾ ਬੰਗਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 8146524794।
ਠੀਕ ਹੈ ਜੀ।
ਹਾਂਜੀ।
ਤੇ ਚਲੋ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ।
ਇਹ ਵੱਛੀ ਖਾਂਦੀ ਹਫਤਾ ਸੂਣ ਚ, ਹਫਤਾ ਲੈ 10 ਦਿਨ ਦੇ ਵਿੱਚ ਸੂਊਗੀ।
ਅੱਛਾ। ਤੇ
25 ਤੇ ਦਿਨ ਪੂਰੇ ਇਹਦੇ ਉੱਤੇ ਦਿਨ ਖੜੇ ਵੱਖਰੀ ਹੈ।
ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਘਰ ਵਾਲੇ ਦੇ ਕਹਿੰਦੇ ਸੀ 16 17 ਕਿਲੋ ਚੋਇਆ ਵਾ, 14 13 14 15 ਕਿਲੋ ਸੀ ਦੁੱਧ ਕਰੀ ਹੋਰ ਮਾਨ।
ਤੋਰ ਦੋ ਫਿਰ।
ਹਾਂਜੀ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਕੱਦ ਕਾਠ ਠੀਕ ਆ, ਤੇ ਲੈ ਜਾਊਗਾ ਸਾਂਭ ਵਾਲਾ ਤੇ ਦੁੱਧ ਚੰਗਾ ਭਰੀ ਜਾਣਾ ਇਹਨੇ। ਫੈਟ ਵੀ ਚੰਗੀ ਹੁੰਦੀ ਇਹਨਾਂ ਗਾਵਾਂ ਦੀ।
ਇਹਨੇ ਗਰਮੀ ਵੀ ਲਾਉਣੀ, ਦੋ ਦੋ ਫਾਇਦੇ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਕਹਿੰਦਾ ਵੀ ਜੀ 45,000 ਰੁਪਏ ਕਰਦੇ ਆ।
ਅੱਛਾ।
ਦੋ ਘੱਟ 40 ਦੀ ਵੱਛੀ ਦੇਵਾਂਗੇ।
ਅੱਛਾ, 38,000 ਦੀ ਦੇ ਦੋਗੇ।
38,000 ਦੀ।
ਚਲੋ ਬਾਕੀ
ਵੀਰ ਜੀ ਉਹੀ ਮੁੱਲ ਕਰਦੀ ਜਿੰਨਾ ਮਾਲ ਦੇਣਾ ਹੀ ਆ, ਵੀਰ ਕੋ ਸਮਝ ਆਏ ਫੋਨ ਲਾਵੇ।
ਅੱਛਾ।
35,000 ਦੀ ਵੱਛੀ ਹਾਂ ਨਹੀਂ ਹੋਣੀ ਹੈ।
ਅੱਛਾ, 35,000 ਦੀ ਜੱਸ ਨੋ ਹੀ ਆ।
100 ਹੀ ਹੋਣੀ, 100 ਜਾਂ 200 ਰੁਪਏ ਛੋਟੇ ਬਸ।
ਇਹ ਆ ਵੀ ਤੁਹਾਡਾ ਵੀ ਟਾਈਮ ਬਚ ਜਾਊਗਾ ਤੇ ਅਗਲੇ ਦਾ ਵੀ ਬਚ, ਤੇ ਜਿੰਨੇ ਲੈਣੀ ਆ ਵਾ ਬਸ ਉਹੀ ਆਹੀ ਰੇਟ ਆ ਜਿਹੜੇ।
ਹਾਂ, ਸਾਡੇ ਤਾਂ ਅਗਲੇ ਦਾ ਬਾਜੇ ਉਹੋ ਹੀ ਫੋਨ ਲਾਵੇ, ਉਹੀ ਰੇਟ ਕਰਨਾ ਜਿਹੜਾ ਵੀ ਲੈ ਲੈ ਜਾਣਾ ਹੀ ਰੇਟ ਤੇ ਦੇ ਹੀ ਦੇਣੀ, ਫਾਈਨਲ ਦੇ ਦੇਣਾ ਇਹਨਾਂ ਨੇ।
ਠੀਕ ਹੈ, ਫਾਈਨਲ ਫਾਈਨਲ ਰੇਟ ਹੀ ਆ ਗਿਆ ਅੱਜ।
ਹਾਂਜੀ ਹਾਂਜੀ।
ਤੇ ਆ
ਇਹ ਮੈਂ ਸੂਈ ਜੇ ਆਪਣੇ 9:30 10 ਵਜੇ ਹੋ ਕੇ ਆਂਦੀ ਮੈਂ ਵੈੜੇ। ਅੱਜ ਹੀ ਆਪਣੇ ਕੋਲ ਆਈ ਹੈ ਜੀ।
ਅੱਛਾ, ਠੀਕ ਆ।
ਵੱਛੀ ਇਹਦੇ ਮਗਰ ਜਰਸੀ ਜੀ।
ਅੱਛਾ,
12 13 ਕਿਲੋ ਦੁੱਧ ਇਸ ਟਾਈਮ ਰੈਡੀ, 15 ਦਿਨਾਂ ਦਾ ਸੂਆ ਜੀ।
ਕਿਹੜੀ ਵੱਛੀ ਜੀ ਆ?
ਹਾਂ, ਬੱਚਾ ਇਹਦਾ ਜੀ ਵੱਛੀ।
ਆਹ ਵੱਛੀ ਜੀ, ਵੱਛੀ ਵੀ ਮਗਰ ਚੰਗੀ ਆ, ਜਰਸੀ ਪੰਜਾਬ ਵਾਲੀ।
ਤੇ ਕਿੰਨਾ ਇਹਦੇ ਕੋਲ ਦੁੱਧ?
ਦੁੱਧ 12-13 ਕਿਲੋ ਆ, ਜਿਹਨਾਂ ਇਹਦੇ ਕੋਲ ਫੀਡ ਫੂਡ ਨਹੀਂ ਫੀਡ ਪਾਉਂਦੇ। ਦੁੱਧ ਵੱਛੀ ਵੱਧ ਜੂਗੀ, 15-16 ਕਿਲੋ ਵੱਧ ਜੂਗੀ ਵੱਛੀ ਦੁੱਧ, ਦੋ ਚਾਰ ਦਿਨ ਸਾਂਭ ਕੇ।
ਅੱਛਾ, ਬਾਕੀ ਚੰਗੇ ਕੱਦ ਕਾਠ 'ਚ ਆ, ਸੋਹਣੀ ਵੈੜ ਆ ਜਿਹੜੀ, ਐਰ ਸ਼ਹਿਰ ਆ। ਇਹਨਾਂ ਦਾ ਰੰਗ ਬੜਾ ਪਿਆਰਾ ਹੁੰਦਾ ਆ। ਅੱਜ ਹੀ ਕਹਿੰਦੇ ਆਈ ਆ ਤੇ ਕੁਛ ਚਵਾਈ ਕਰਕੇ ਕਹਿੰਦੇ ਲਿਆਂਦੀ ਆ। ਤੇ ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਘਰੇ ਬੱਝੀਆਂ ਵੀ ਸੋਹਣੀਆਂ ਲੱਗਦੀਆਂ ਇਹੋ ਜਿਹੀਆਂ ਵੈੜਾਂ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੱਛੀ ਤੇ ਭਾਈ ਥੋੜੀ ਜਿਹੀ ਰਾਜੀ ਹੋਏ, ਭਾਵੇਂ 70 85 ਵੱਛੀ ਵੇਚ ਲਓ।
ਹਾਂਜੀ ਹਾਂਜੀ
ਵੱਛੀ ਜਿਹੜੀ ਦੇਣੀ ਆ ਹਾਂ ਨੇ ਮੁੱਲ 50 55 ਕਰੀ ਜਾਈਏ, 45 ਦੀ ਵੱਛੀ ਦੇਵਾਂਗੇ।
ਹਾਂਜੀ, 45,000 ਦੀ।
ਉਹ ਚ ਛੋੜ ਹੋਊ 5-400 ਜਿਹੜੀ ਹੋ ਜੂਗੀ ਮੌਕੇ ਤੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਬਾਕੀ ਵੱਛੀ ਬਹੁਤ ਚੰਗੀ ਆ, ਥੋੜੀ ਸੇਵਾ ਵੱਛੀ ਮੰਗਦੀ ਹੋਈ ਬਸ।
ਹਾਂਜੀ ਹਾਂਜੀ,
ਵੱਛੀ ਭਾਈ 20 ਕਿਲੋ ਤੋਂ 400 ਤੱਕ ਬੰਦਾ ਸੇਵਾ ਕਰ ਲਈਏ।
ਸਾਂਭ ਵਾਲਾ ਖੜੇ ਕੋਈ ਵੀਰ, ਕੱਦ ਕਾਠੇ ਦਾ ਸਾਰੀਆਂ ਤੋਂ ਹੀ ਉੱਚਾ ਆ।
ਹਾਂਜੀ, ਇਹ ਵੀ ਗੱਭਣ ਜੇ, ਇਹ ਵੈ ਖਾਂਦੀ 10 ਦਿਨ ਸੂਈ ਚ।
ਆ ਗੱਬਨ ਜੇ 10 ਦਿਨ ਕਹਿੰਦੇ ਖੜਦੀ ਆ।
ਹਾਂਜੀ
ਥਣ ਚੰਗਾ ਲੱਗਾ ਇਹਦੇ ਕੋਲ। ਇੱਕ ਵਾਰੀ ਲੈ ਜਾਓ ਇੱਧਰ ਨੂੰ, ਤੋਰ ਦਿਓ ਸਿੱਧੀ।
ਹਾਂਜੀ,
ਆ ਜਾ ਲੈ ਆਓ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਹੈਗੀ 35 ਭਾਵੇਂ 40, ਦੇਣੀ ਹੈ 33,000 ਜੱਸ ਨੂੰ ਹੀ ਹੋਣੀ, 100-200 ਛੋੜ ਹੀ ਹੋਊ।
33,000 ਦੀ। ਕਿੰਨਾ ਕੁ ਦੁੱਧ ਵਾਲੀ ਆ ਇਹ?
ਦੁੱਧ ਚੋਣ ਦਾ ਕੋਈ 15 ਕਿਲੋ ਜੋ ਸਕਦਾ ਵਛੀ ਨੂੰ, 12 ਕਿਲੋ ਸੀ ਉਧਰ ਮਾਂ ਨੂੰ ਦੇਈ ਜਾਊਗੀ।
ਅੱਛਾ, ਠੀਕ ਹੈ ਜੀ,
ਹਾਂਜੀ, ਬਾਕੀ ਸੇਵਾ ਆ ਗਈ ਸੀ ਗਾਂ ਦੀ, ਜਿੰਨੀ ਸੇਵਾ ਕਰ ਲਓ ਨਾ ਚਲੋ।
ਠੀਕ ਆ।
ਹਾਂਜੀ, ਇਹ ਵੱਛੀ ਵੀ ਸੂਈ ਆ, ਆਪਣੀ ਪਿਛਲੇ ਵੀਡੀਓ ਵੱਛੀ ਪਈ ਹੈ।
ਤੇ ਆਹ ਜਿਹੜੀ ਜੇ? ਅੱਛਾ
ਉਹ ਦਿਨ ਵੱਛੀ ਦੇ ਮਗਰੀ ਵੱਛੀ ਲੱਗੀ ਠੰਡ ਹੋ ਗਿਆ, ਬੁਖਾਰ, ਵੱਛੀ ਗਈ ਵੀ ਮਰ।
ਅੱਛਾ,
ਦੁੱਧ ਹੈ 13-14 ਕਿਲੋ ਤਿਆਰ ਹੈ ਹਲੇ, 14 ਕਿਲੋ ਦੇ ਮੌਕੇ ਦੀ।
ਤਿਆਰ ਮੌਕੇ ਤੇ। ਪਿਛਲੀ ਵੀਡੀਓ 'ਚ ਬੱਚਾ ਹੈਗਾ ਸੀ ਇਹਦਾ?
ਬੱਚਾ ਤਾਜੀ ਉਹਦੇ ਇੱਕੋ ਦਿਨ ਦੀ ਵੱਛੀ ਸੂਈ ਸੀ, ਬੋਲਾ ਸੀ ਥੱਲੇ ਦੇ।
ਅੱਛਾ, ਹਾਂਜੀ ਹਾਂਜੀ, ਹਫਤਾ 10 ਦਿਨ ਹੋ ਗਏ ਹੋ ਗਏ।
ਹਫਤਾ ਆਪਣੀ ਵੀਡੀਓ ਪਈ ਨੂੰ ਇੰਨਾ ਟਾਈਮ ਹੋ ਗਿਆ ਨਾ, ਉਹਦੇ ਦਿਨ ਸੂਈ ਵੱਛੀ ਸਾਰੀ।
ਠੀਕ ਹੈ,
ਸੋ ਵੱਛੀ ਬੱਚਾ ਜੋ ਹੈਗਾ ਉਹ ਦੱਸਣਾ ਵਾ।
ਠੀਕ ਹੈ।
ਹਾਂਜੀ,
ਹਾਂ ਦੇਖ ਸਕਦੇ ਹਵਾਨਾ ਇਹਦਾ ਲੱਗ ਗਿਆ ਤਾਂ।
ਉਹ ਠੰਡ ਜੀ ਬੜੀ, ਬੱਚੇ ਨੂੰ ਠੰਡ ਲੱਗ ਗਈ ਕੁੜੀਆਂ ਨੂੰ। ਬਾਕੀ ਠੰਡੀ ਸੀ ਖੋਲਿਆ, ਭਾਰਾ ਪਾਓ ਨਾ ਪਾਓ, ਚੋਲੋ ਇਦਾਂ ਹੀ ਭਾਵੇਂ ਬਹਿ ਕੇ। ਪਿੱਛੇ ਨਹੀਂ ਬਣਾ ਜਾ।
13-14 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਇਹਦੇ ਕੋਲ। ਤੇ ਉਸ ਤਰ੍ਹਾਂ ਵੀਰ ਜੀ ਥਣ ਥੁਣ ਪੂਰੇ ਹੀ ਜੇ?
ਦੁੱਧ ਵਿੱਚ ਥਣ ਧਾਰ ਦਾ ਵੀ ਫਰਕ, ਇੱਕ ਧਾਰ ਦਾ ਵੀ, ਪੋਲੀ ਚੋਣ ਚਵਾਈ ਸਭ ਕੁਝ ਚੰਗਾ ਹੋਊਗਾ।
ਤੇ ਇਹਦਾ ਮੁੱਲ ਫਿਰ?
ਜੋ ਲੈ ਆਈ ਜਾਣਾ ਭਾਵੇਂ 35 ਭਾਵੇਂ 40, 32,000 ਦੀ ਜੈਸ ਨੂੰ ਹੀ ਹੋਣੀ ਹੈ, ਛੋੜ ਹੀ ਹੋਣੀ ਇਹ ਚੋਂ।
ਅੱਛਾ, 32,000 ਦੀ। ਠੀਕ ਆ।
ਵੱਛੀ ਮਾਸਾ ਵੰਡ ਪਾਈ 16 ਕਿਲੋ ਚੱਲ ਜਾਂਦੀ 15 ਦੇ, ਪਰ ਉਹਨਾਂ ਦੁੱਧ ਪਤਲਾ ਹੋ ਜਾਂਦਾ, 16 ਕਿਲੋ ਦੁੱਧ ਕਰ ਜਾਂਦੀ ਵੱਛੀ ਜਿੱਦਣ ਮਾਸਾ ਵੰਡ ਵੱਧ ਪਾ ਦਈਏ।
ਅੱਛਾ। ਅੱਛਾ, ਠੀਕ ਆ।
ਹਾਂਜੀ, ਇਹਨੂੰ ਮਹੀਨਾ ਹੋਇਆ ਸੂਈ ਨੂੰ, ਬੱਚਾ ਇਹਦੇ ਮਗਰ ਆ, ਜਿੰਨਾ ਕੋ ਵੱਛੀਆਂ ਦੀ ਉਹਦੇ ਪਹਿਲੇ ਤੋਂ ਬੱਚਾ ਨਹੀਂ ਛੱਡਦੇ ਹਲੇ, ਬੋਤਲ ਦੁੱਧ ਵੀ ਹੁੰਦੇ ਵੱਛੀ ਨੂੰ, ਵੱਛੀ ਮਗਰ ਆ।
ਤੇ ਆ ਗਾੜੀ ਹੋਲੇ ਪਾ ਗਏ ਜੀ। ਅੱਛਾ। ਅੱਛਾ, ਹੈਗੀ ਵੱਛੀ ਤੁਹਾਡੇ ਕੋਲ?
ਹਾਂਜੀ, ਉਹ ਅੰਦਰ ਵੱਜੀ, ਮੈਂ ਬਾਹਰ ਕੱਢ ਦਿੱਤਾ, ਪਰ ਅੰਦਰ ਵੱਜੀ ਵੱਛੀ ਉਹ।
ਅੱਛਾ, ਇਹਦੀ ਵੱਛੀ ਹੈਗੀ ਮਗਰ।
ਹਾਂਜੀ ਹਾਂਜੀ, ਦੁੱਧ ਰਸਨ 8 ਕਿਲੋ ਹੈ, ਦੁੱਧ ਹੇਰਵਾ ਨਹੀਂ ਕੀਤਾ ਕਿ ਦੁੱਧ 9-10 ਕਿਲੋ ਹੀ ਕੁੜੀ ਹੈਗੀ।
ਦੁੱਧ ਕਿੰਨਾ ਜੀ ਇਹਦੇ ਕੋਲ? 8 ਕਿਲੋ ਹੈਗਾ। ਚਲੋ ਲੈ ਜਾਓ ਫਿਰ, ਤੋਰ ਦੋ।
ਹਾਂਜੀ, ਬੱਚੇ ਦਾ ਉਹ ਬੈਠਾ ਜੀ, ਬੜਾ ਵਿਖਾ ਜੀ ਆ ਜੀ ਬੱਚਾ।
ਕਿੱਥੇ ਜੇ ਇਹਦਾ ਬੱਚਾ ਬੈਠਾ? ਉਹ ਜੇ ਬੱਚਾ ਇਹਦਾ ਖਲੋ, ਵੱਛੀ ਜੀ ਮਗਰ।
ਹਾਂਜੀ ਹਾਂਜੀ, ਵੱਛੀ ਵੱਛੀ ਜੇ ਮਗਰ ਥੱਲੇ ਨਹੀਂ ਖੜੇ ਤਾਂ ਉਹਨਾਂ ਛੜੇ ਤੇ ਵਿਖਾਈ ਵੀ ਨਹੀਂ ਆਪਾਂ ਮਿਲਦੇ ਤੈਨੂੰ, ਉਹਦਾ ਹੀ ਉਹਨੇ ਆਂਦਾ ਡੰਗਰੇ।
ਤੇ ਥੱਲੇ ਨਹੀਂ ਛੱਡਦੇ ਪਰ ਨਾ। ਅੱਛਾ, ਤੇ ਇਹਦਾ ਮੁੱਲ ਫਿਰ?
ਮੁੱਲ 28 30 ਕਰੀਏ, 25,000 ਦੀ ਜੱਸ ਨੂੰ ਕਰਾਂਗੇ, ਹਾਂ ਨਹੀਂ ਹੋਣੀ 25,000 ਦੀ ਵੱਛੀ।
ਅੱਛਾ, 25,000 ਦੀ। ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹ ਤੋਕੜ ਜੇ ਵੱਛੀ 6 ਕਿਲੋ ਦੁੱਧ ਹੀ ਇਹਦੇ ਕੋਲ।
ਤੇ ਹੁਣ ਆਹ ਜਿਹੜੀ ਇਹਦੇ 6 ਕਿਲੋ ਦੁੱਧ ਇਹਦੇ ਕੋਲ ਆ, ਬੱਚੇ ਤੋਂ ਬਿਨਾਂ ਹੀ ਆ ਦੋਵੇਂ।
ਹਾਂਜੀ, ਹੀਰ ਬੋਲੇ ਜੀ।
ਸੂਆ ਇਹਦਾ ਪਹਿਲਾਂ ਹੀ ਆ।
ਹਾਂਜੀ, ਪਹਿਲਾਂ ਜੀ
ਤੇ ਮੁੱਲ ਵੀ ਜੀ ਇਹਦਾ ਫਿਰ?
ਮੁੱਲ ਕਹਿੰਦਾ 18,000 ਰੁਪਏ, 14,000 ਦੇਵਾਂਗੇ, 13,500 ਦੀ ਦੇ ਦਾਂਗੇ।
14,000 ਦੀ। ਠੀਕ ਹੈ ਜੀ। ਤੇ ਆਹ ਜਿਹੜੀ ਗਾਂ ਜੀ, ਇਹਦੇ ਕੋਲ 5 ਕਿਲੋ ਦੁੱਧ ਜਿਹੜਾ ਕਹਿੰਦੇ ਹੈਗਾ।
ਇਹਦੇ ਕੋਲ 5 ਕਿਲੋ ਦੁੱਧ ਜੀ।
ਆਹ ਥਣ ਦੇਖ ਸਕਦੇ ਆਪਾਂ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ 13,000 ਕਰਦੇ ਆ, 10,000 ਦੇ ਦਾਂਗੇ। ਹਾਂ ਹਾਂਜੀ, ਜੱਸ ਨੂੰ ਜੀ।
ਅੱਛਾ, 10,000 ਦੀ। ਠੀਕ ਆ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਵੀਰ ਜੀ, ਦੇਖੋ ਵੱਛੀਆਂ ਹੁਣ ਖੀਰੀਆਂ ਦੋਂਦੀਆਂ, ਚੰਗੀਆਂ ਡੱਬ ਖੜੱਬੀਆਂ ਨੂੰ ਵੇਚੀਆਂ ਕਿਸੇ ਵੀ ਨੇ, ਹਰ ਨਾਲ ਸੰਪਰਕ ਕਰੇਗੀ।
ਅੱਛਾ। ਅੱਛਾ, ਠੀਕ ਆ।
ਘਰ ਰੱਖਣ ਲੈਣੀਆਂ ਵੱਛੀਆਂ।
ਤੇ ਘਰ ਰੱਖਣ ਲਈ ਲੈਣੀਆਂ ਵਾ।
ਹਾਂ, ਘਰ ਰੱਖਣਾ ਸੀ ਪਾਲਣ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ? ਬਾਕੀ ਇੱਥੋਂ ਕੋਈ ਤਸੱਲੀ ਕਰਕੇ ਨਾ ਵੇਖ ਚਾਖ ਕੇ, ਆਪਣਾ ਵੇਖ ਚਾਖ ਕੇ ਸਮਝਣਾ, ਆਪਣੀ ਤਸੱਲੀ ਕਰਕੇ ਪਸ਼ੂ ਖੜੇ ਜੀ।
ਹਾਂਜੀ ਆਪਣੀ ਚਵਾਈ ਕਾ ਥਾਣ ਪਾ ਕਰੇ ਕਰ ਕਰੇ।